ਜਿਹਨੂੰ ਬਾਈ ਜੀ ਵਰਲਡ ਦੇ ਵਿੱਚ ਜਾਣਿਆ ਜਾਂਦਾ ਹੈ, ਤੁਹਾਡੇ ਨਗਰ ਦਾ ਨਾਂ ਚਮਕਾਇਆ ਹੋਇਆ ਬਾਈ ਨੇ। ਅਮਰੀਕਾ, ਕੈਨੇਡਾ, ਇੰਗਲੈਂਡ ਵਗੈਰਾ ਜਿੰਨੇ ਵੀ ਬਾਹਰਲੀਆਂ ਕੰਟਰੀਆਂ ਨੇ, ਹਰ ਇੱਕ ਦੇ ਵਿੱਚ ਸਾਡੇ ਬਾਈ ਦਾ ਨਾਂ ਹੈ। ਉਹਨਾਂ ਸਤਿਕਾਰਯੋਗ ਵੀਰ ਰਾਜੂ ਗੋਟ ਫਾਰਮ ਦਿੜਬਾ, ਜਿਹਦੇ ਵੱਲੋਂ ਬਾਈ ਜੀ ਸਾਡੀ ਇਸ ਗਊਸ਼ਾਲਾ ਨਿਮਾਣੀ ਦੀ ਪਾਰਟੀ ਨੂੰ ਮਾਣ ਸਨਮਾਨ ਕੀਤਾ ਗਿਆ। ਤਾਲੀ ਖਿੱਚ ਕੇ ਮਾਰ ਦੋ ਪਹਿਲਾਂ ਤਾਂ ਰਾਜੂ ਦੇ ਨਾਲ। ਦੂਜੀ ਗੱਲ ਵੀ ਜਿਹੜੇ ਬਾਈ ਸਟੇਜ ਦੇ ਉੱਪਰ ਖੜੇ ਹੋ, ਸਾਰੇ ਬਾਈਆਂ ਨੂੰ ਬੇਨਤੀ ਹੈ ਵੀ ਸਟੇਜ ਤੇ ਕੋਈ ਨਾ ਖੜੇ ਹੋ, ਥੱਲੇ ਹੋਏ ਵੀਰੇ ਯਾਰ, ਦੋ ਮਿੰਟ ਫੋਟੋ ਕਰਾਉਣੀ ਆ ਅਸੀਂ, ਥੋੜੇ ਥੱਲੇ ਹੋ ਜਾਓ। ਲਓ ਬਾਈ ਜੀ, ਬਹੁਤ ਹੀ ਵਧੀਆ ਸਾਡੇ ਬਾਈ ਨੇ ਸਾਡਾ ਉਪਰਾਲਾ, ਸਾਡਾ ਮਾਣ ਵਧਾਇਆ। ਤੁਹਾਡੇ ਨਗਰ ਦਾ ਪਹਿਲਾਂ ਤਾਂ ਬਹੁਤ ਧੰਨਵਾਦ ਕਰਦਾ। ਥੋੜੀ ਜਿਹੀ ਆਵਾਜ਼ ਆ ਦੇ ਦਿਓ। ਹੈਲੋ, ਬਹੁਤ ਬਹੁਤ ਧੰਨਵਾਦ ਕਰਦਾ ਬਾਈ ਜੀ ਤੁਹਾਡੇ ਨਗਰ ਦਾ। ਪਰ ਸਾਡੇ ਰਾਜੂ ਜੀ ਨੇ ਸਾਨੂੰ ਇਸ ਪਾਰਟੀ ਨੂੰ ਕਹਿੰਦਾ ਕਈ ਦਿਨਾਂ ਤੋਂ ਲੈ ਕੇ ਬਾਈ ਤੁਸੀਂ ਪ੍ਰੋਗਰਾਮ ਕਰ ਰਹੇ ਹੋ, ਸਾਨੂੰ ਵਧੀਆ ਲੱਗਿਆ। ਉਹਨੇ ਆਪਣੇ ਖਰਚੇ ਤੇ ਆਪਣੇ ਵੱਲੋਂ ਬਾਈ ਜੀ ਸਾਡਾ ਸਨਮਾਨ ਕੀਤਾ। ਰਾਜੂ ਬਾਈ ਦਾ ਬਹੁਤ ਬਹੁਤ ਧੰਨਵਾਦ। ਤਾਲੀ ਖਿੱਚ ਕੇ ਮਾਰ ਦਿਓ ਜੀ, ਬਹੁਤ ਧੰਨਵਾਦੀ ਆ। ਪੂਜਾ ਨਖਰੋ ਐਂਡ ਚਮਕੀਲੀ, ਆ ਜਾਓ ਜੀ ਬਾਹਰ। ਹੈਲੋ ਪੂਜਾ, ਬਾਹਰ ਆਓ ਕੁੜੇ।
ਅੱਛਾ, ਉਹ
ਲਓ ਜੀ, ਸਾਡੇ ਬਾਈ ਜੀ ਸਨਮਾਨ ਕਰਨਗੇ, ਉਦੋਂ ਤਾੜੀ ਜ਼ਰੂਰ ਮਾਰ ਦਿਓ। ਗਊ ਮਾਤਾ ਕਿਰਪਾ ਕਰੇ ਤੁਹਾਡੇ ਸਾਰੇ ਤੇ, ਮੇਰਾ ਭਰਾ ਹੱਥ ਜੀ।
ਆ ਜਾਓ ਦੀਪੀ, ਕੱਢ ਕੇ ਕਿੱਥੇ
ਬਹੁਤ ਬਹੁਤ ਧੰਨਵਾਦੀ ਆ। ਸਾਡੇ ਪੂਜਾ ਨਖਰੋ, ਚੰਨੀ ਬਖਸ਼ੀਵਾਲ, ਪੂਜਾ ਨਖਰੋ ਐਂਡ ਪਾਰਟੀ ਨੂੰ ਸਾਡੇ ਸਤਿਕਾਰਯੋਗ ਬਾਈ ਰਾਜੂ ਗੋਟ ਫਾਰਮ ਦਿੜਬਾ, ਜਿਹਦੇ ਵੱਲੋਂ ਬਾਈ ਜੀ ਸਨਮਾਨ ਕੀਤਾ ਜਾ ਰਿਹਾ ਹੈ।
ਇੱਕ
ਤਾੜੀ ਖਿੱਚ ਕੇ ਬਾਈ ਜੀ ਜ਼ਰੂਰ ਮਾਰੋ। ਬਹੁਤ ਬਹੁਤ ਆਇਤ ਕਰ ਰਹੇ, ਬਹੁਤ ਬਹੁਤ ਸਨਮਾਨ ਸਾਡੇ ਬਾਈ ਜੀ ਦਾ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਨਿਮਾਣੇ ਜਿਹਾਂ ਨੂੰ ਨਵਾਜਿਆ, ਆਪਣੇ ਵੱਲੋਂ ਮਾਣ ਸਨਮਾਨ ਕੀਤਾ। ਤਾੜੀ ਖਿੱਚ ਕੇ ਮਾਰ ਦਿਓ ਰਾਜੂ ਦੇ ਨਾਮ। ਬਹੁਤ ਬਹੁਤ ਧੰਨਵਾਦ ਜੀ। ਆ ਜਾਓ ਜੀ ਪੂਜਾ ਜੀ,
ਇੱਧਰ ਆ ਕੱਢ, ਆਓ ਜੀ ਇੱਧਰ।
ਆ ਜਾ ਬਈ ਇੱਧਰ। ਤਾੜੀ ਜ਼ਰੂਰ ਮਾਰਦੇ ਕਰੋ ਜੀ। ਬਹੁਤ ਧੰਨਵਾਦੀ ਆ। ਸਾਡੀ ਸਾਰੀ ਪਾਰਟੀ ਦਾ ਸਨਮਾਨ ਕੀਤਾ ਹੈ ਸਾਡੇ ਰਾਜੂ ਜੀ ਦਾ, ਬਹੁਤ ਧੰਨਵਾਦ। ਆ ਜਾ ਇੱਧਰ, ਤੇਰੀ ਸਾਲੇ ਦੀ ਪਰਾਂ ਨੂੰ ਖੜੀ ਹੈ। ਬਹਿ ਜਾ ਪੁੱਤ, ਤੁਸੀਂ ਬਹਿ ਜਾਓ। ਬਹੁਤ ਧੰਨਵਾਦ। ਤਾੜੀ ਖਿੱਚ ਕੇ ਮਾਰ ਦਿਓ ਜੀ। ਬਹੁਤ ਧੰਨਵਾਦ। ਸਾਡੀ ਚਮਕੀਲੀ ਜੀ ਦਾ ਮਾਣ, ਤਹਿ ਦਿਲੋਂ ਧੰਨਵਾਦ। ਰਾਜੂ ਗੋਟ ਫਾਰਮ ਦਿੜਬਾ, ਬਹੁਤ ਬਹੁਤ ਧੰਨਵਾਦੀ ਬਾਈ। YouTube ਦੇ ਉੱਤੇ ਤੁਹਾਨੂੰ ਪਤਾ ਚੱਲਦਾ ਹੈ, ਬੱਕਰੀਆਂ ਦੀ ਸਲਾਹ ਬਾਹਰਲੀਆਂ ਕੰਟਰੀਆਂ ਤੱਕ ਤੁਹਾਡਾ ਆਪਣਾ ਬਾਈ ਰਾਜੂ ਦਿੰਦਾ। ਬਹੁਤ ਬਹੁਤ ਧੰਨਵਾਦ। ਤਾੜੀ ਮਾਰ। ਆ ਜਾਓ ਜੀ ਨਿੱਕਾ ਖਾਨ ਜੀ, ਆਓ ਜੀ ਸਾਡੇ ਢੋਲ ਮਾਸਟਰ ਜੀ, ਲੈ ਗਊ ਮਾਤਾ ਜੀ, ਆ ਜਾਓ ਜੀ। ਬਹੁਤ ਧੰਨਵਾਦੀ ਹਾਂ ਸਾਡੇ ਨਿੱਕਾ ਖਾਨ ਜੀ, ਸਾਡੇ ਕ੍ਰਿਸ਼ਨ ਜੀ, ਆ ਜਾਓ ਜੀ।
ਖੜ ਜਾ, ਖੜ। ਉਹ ਤੇਰੇ ਵਾਲੀ, ਉਹ ਤੇਰੇ ਵਾਲੀ ਟਰੋਫੀ ਇਹਨੂੰ ਦੇ ਦੀ, ਦੋ ਅਸਲ।
ਕੋਈ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਬਹੁਤ ਧੰਨਵਾਦ।
ਹਾਂ ਜੀ,
ਧੰਨਵਾਦ ਕਰਦਾ ਜੀ, ਸ਼ੁਕਰੀਆ ਅਦਾ ਕਰਦਾ।
ਆ ਪਾ ਦੇ।
ਤਾੜੀ ਮਾਰ ਦਿਓ ਜੀ ਇਹਨਾਂ ਦੇ ਨਾਲ ਜੀ। ਬਹੁਤ ਬਹੁਤ ਧੰਨਵਾਦ ਸਾਡੇ ਨਿੱਕੇ ਢੋਲੀ ਦਾ ਵੀ ਮਾਣ ਕੀਤਾ। ਆ ਜੀ ਕ੍ਰਿਸ਼ਨ ਮਾਸਟਰ ਜੀ, ਬਹੁਤ ਬਹੁਤ ਧੰਨਵਾਦ ਕਰਦਾ ਸਾਡੇ ਕ੍ਰਿਸ਼ਨ ਜੀ ਦਾ।
ਸ਼ਾਬਾਸ਼। ਉਹ ਟਰੋਫੀ ਬਦਲ ਲਈ।
ਕੋਈ ਗੱਲ ਨਹੀਂ ਜੀ, ਉਹ ਉਹ ਆਪਣੇ ਕੋਲ ਹੀ ਨੇ, ਕੋਈ ਗੱਲ ਨਹੀਂ, ਜਿਵੇਂ ਤੁਸੀਂ ਕਹੋਗੇ। ਤਾੜੀ ਤਾਂ ਮਾਰ ਦਿਓ ਫਿਰ ਬਣ ਕੇ ਯਾਰ। ਬਹੁਤ ਧੰਨਵਾਦ ਜੀ ਸਾਡੇ ਕ੍ਰਿਸ਼ਨ ਜੀ ਦਾ ਮਾਣ ਕੀਤਾ, ਤਹਿ ਦਿਲੋਂ ਧੰਨਵਾਦ, ਸ਼ੁਕਰੀਆ। ਆ ਜਾ ਗੁਗੜੀ, ਆ ਸਾਡੇ ਬੰਦੇ ਆ ਜਾ।
ਆਓ ਜੀ।
ਬਹੁਤ ਧੰਨਵਾਦ ਜੀ, ਗਊ ਮਾਤਾ ਕਿਰਪਾ ਕਰੇ। ਚੇਤਨ ਜੀ ਨੂੰ ਬੇਨਤੀ ਹੈ, ਉਹ ਚੇਤਨ, ਚੇਤਨ ਪੰਡਿਤ ਜੀ ਬਾਹਰ ਆ ਜਾ ਜੀ।
ਤੇਰਾ ਮੈਡਲ ਨਾ ਸਰਪੰਚ
ਬਹੁਤ ਬਹੁਤ ਧੰਨਵਾਦ ਜੀ ਚੇਤਨ ਜੀ ਦਾ।
ਹੋਰ ਹੈ ਉਹਦੇ ਲਈ
ਆ ਜਾ ਚੇਤਨ, ਚੇਤਨ ਰਾਮ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਹੈਗੇ
ਗਊ ਮਾਤਾ ਦੀ ਸੇਵਾ ਕਰਦਾ ਚੇਤਨ ਵੀ ਸਾਡਾ, ਗਊ ਮਾਤਾ ਕਿਰਪਾ ਕਰੇ। ਆ ਜਾ ਚੇਤਨ।
ਕੱਢੋ।
ਹੈਲੋ, ਬਹੁਤ ਬਹੁਤ ਧੰਨਵਾਦ, ਗਊ ਮਾਤਾ ਕਿਰਪਾ ਕਰੇ, ਬਹੁਤ ਬਹੁਤ ਮਿਹਰਬਾਨੀ। ਆਇਆ ਨਹੀਂ, ਚਲੋ ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ। ਤਾੜੀ ਮਾਰ ਦਿਓ ਜੀ ਆਪਣੇ ਰਾਜੂ ਦਾ।
ਆਓ ਜੀ।
ਬਹੁਤ ਬਹੁਤ ਧੰਨਵਾਦ ਕਰਦਾ, ਗਊ ਮਾਤਾ ਕਿਰਪਾ ਕਰੇ ਮੇਰੇ ਬਾਈ ਨੂੰ, ਇਹਦੇ ਪਰਿਵਾਰ ਨੂੰ, ਇਹਦੀ ਨਗਰੀ ਨੂੰ ਭਾਗ ਲਾਵੇ।
ਹੈਂ ਹੈ ਜੀ ਕੋਈ ਤੁਹਾਡੀ ਟੀਮ ਦਾ ਬੰਦਾ?
ਰਿੰਕੂ ਰਣਵੀਰ ਜੀ ਸੀਤਲਾ ਮਾਤਾ ਮੰਦਿਰ ਵੱਲੋਂ ਸੌ ਰੁਪਇਆ ਇਸੇ ਗਰੁੱਪ ਦੇ ਵਿੱਚ ਮਾਣ ਕੀਤਾ, ਬਹੁਤ ਬਹੁਤ ਧੰਨਵਾਦ ਕਰਦਾ ਜੀ ਰਿੰਕੂ ਰਣਵੀਰ ਜੀ ਦਾ।
ਕੋਈ ਤੁਹਾਡੀ ਟੀਮ ਦਾ ਬੰਦਾ?
ਬਸ ਇੱਕ ਬੰਦਾ ਜੀ ਬਸ, ਉਹ ਭਗਤ ਬੰਦਾ, ਉਹ ਆਇਆ ਨਹੀਂ ਹਜੇ ਤੱਕ।
ਲਿਆਓ ਬੁਲਾਓ, ਬੁਲਾਓ ਜੀ। ਖੜ ਜਾ ਖੜ ਜਾ ਖੜ ਜਾ ਖੜ ਜਾ ਖੜ ਜਾ।
ਆ ਜਾ ਬਈ। ਹਾਂ ਬਸ ਠੀਕ ਹੈ, ਕੋਈ ਨੱਥਾ ਹੀ
ਰੱਬੀ ਖਾਨ
ਰੱਬੀ ਖਾਨ ਜੀ ਆ ਜਾ, ਰੱਬੀ ਖਾਨ ਆ ਜਾ।
ਆ ਜਾ ਆ ਜਾ ਆ ਜਾ। ਇੱਕ ਇੱਕ ਮੰਗੇ ਦੇ,
ਮੰਗਾ ਰੱਬੀ ਖਾਨ ਦੋਨੇ ਜਣੇ ਆ ਜਾਓ ਵੀ।
ਇੱਕ ਮੰਗਾ ਤੇ ਮੰਗ ਦੋ ਹਜ਼ਾਰ।
ਚਲ ਕੋਈ ਗੱਲ ਨਹੀਂ ਰੱਬੀ ਖਾਨ ਜੀ ਨੂੰ, ਚਲੋ ਠੀਕ ਹੈ ਜੀ, ਠੀਕ ਹੈ ਜੀ। ਰੱਬੀ ਵੀ ਇੱਕੋ ਹੀ ਗੱਲ ਹੈ, ਕਹਿੰਦੇ ਕੋਈ ਗੱਲ ਨਹੀਂ। ਆ ਜਾ ਜੀ ਰੱਬੀ ਖਾਨ ਜੀ।
ਨਾ ਨਾ ਨਾ, ਮੇਰੇ ਤਾਂ ਪਬਲਿਕ ਰੋਜ਼ ਹੀ ਪਾਉਂਦੀ।
ਚਲ ਕੋਈ ਗੱਲ ਨਹੀਂ, ਇੱਕੋ ਹੀ ਗੱਲ ਆਪਣੇ ਘਰ ਦੀ ਗੱਲ। ਲਓ ਜੀ, ਮਾਰ ਦੋ ਤਾੜੀ, ਬਹੁਤ ਧੰਨਵਾਦੀ ਹਾਂ ਰਾਜੂ ਜੀ ਦਾ, ਸ਼ੁਕਰੀਆ ਕਰਦਾ। ਗਊ ਮਾਤਾ ਕਿਰਪਾ ਕਰੇ। ਇੱਕ ਮੰਗੇ ਦਾ ਇੱਕ ਰਾਜੂ ਦਾ, ਦੋਨਾਂ ਦੀ।
ਮੰਗਾ ਆ ਜਾ ਆ ਜਾ
ਆ ਜਾ ਜੀ, ਦੋ ਪਲਾਂ ਵਾਸਤੇ ਸਾਡੇ ਰਾਜੂ ਜੀ ਤੁਹਾਡੇ ਨਾਲ ਗੱਲ ਕਰਨਗੇ।
ਆ ਜਾ।
ਆ ਜਾਓ ਜੀ। ਰਾਜੂ ਜੀ ਦਾ ਮਾਣ ਕੀਤਾ, ਤਹਿ ਦਿਲੋਂ ਧੰਨਵਾਦ ਕਰਦੇ ਜੀ।
ਕੋਈ ਨੀ, ਕੋਈ ਨੀ।
ਗਊ ਮਾਤਾ ਕਿਰਪਾ ਕਰੇ। ਇਹਨੂੰ ਰੋਜ਼ ਹੀ ਮੈਡਲ ਮਿਲਦੇ ਨੇ ਬਾਈ, ਤਾੜੀ ਮਾਰ ਦਿਓ, ਬਹੁਤ ਬਹੁਤ ਮਿਹਰਬਾਨੀ। ਹਾਂ, ਬੋਲ ਦਿਓ ਜੀ ਦੋ ਸ਼ਬਦ, ਦੋ ਸ਼ਬਦ ਬੋਲ ਦਿਓ, ਬੋਲ ਦਿਓ ਜੀ ਦੋ ਸ਼ਬਦ ਬੋਲ ਦਿਓ।
ਆ ਜਾ। ਹੈਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਚੜ੍ਹਦੀ ਕਲਾ ਰੱਖੇ ਸਾਡੇ ਨਗਰ ਖੇੜੇ ਦੀ ਤੇ ਦਿੜਬੇ ਦੀ ਤੇ ਮੇਰੀਆਂ ਭੈਣਾਂ ਦੀ ਤੇ ਮੇਰੀਆਂ ਮਾਤਾ ਦੀ। ਕੋਈ ਚਾਚੀ ਹੈ, ਕੋਈ ਤਾਈ ਹੈ, ਕੋਈ ਮੇਰੀ ਭੈਣ ਹੈ, ਕੋਈ ਮੇਰਾ ਭਰਾ ਹੈ, ਕੋਈ ਮੇਰਾ ਬਾਪ ਹੈ, ਕੋਈ ਬਾਬਾ ਦਾਦਾ ਹੈ, ਵੀ ਕੋਈ ਗਲਤੀ ਹੋ ਗਈ ਵੀ ਮਾਫ ਕਰਿਓ। ਮੈਂ Raju Goat Farm Dirba Punjab, ਜੋ ਕਿ ਅੱਜ ਤੁਹਾਡੇ ਮੈਂ ਲੋਕਾਂ ਦਾ ਹੀ ਬਣਾਇਆ ਹੋਇਆ ਬਾਈ। ਜੇ ਪਬਲਿਕ ਖੜੀ ਹੈ ਤਾਂ ਮੈਂ ਉਰੇ ਖੜਾ, ਜੇ ਪਬਲਿਕ ਨਾ ਹੋਵੇ ਤਾਂ ਮੈਂ ਜਮਾ ਨਹੀਂ। ਤਾਂ ਕਿਉਂਕਿ ਕੱਲ ਨੂੰ ਵੀ ਮੇਰਾ ਪ੍ਰੋਗਰਾਮ ਬਾਹਰ ਮੰਡੀਆਂ 'ਚ ਲੱਗਦਾ, ਕਿਉਂ ਪਿੰਡ 'ਚ ਤਾਂ ਕਾਣੀ ਕੁੱਤੀ ਵੀ ਨਹੀਂ ਜਾਣਦੀ ਹੁੰਦੀ ਬਾਈ।
ਤੇ ਬਾਹਰ ਬਾਈ ਦੇ ਨਾਲ ਚੱਲੋਗੇ, ਤੁਹਾਨੂੰ ਪਤਾ ਲੱਗੂ ਬਾਈ ਦਾ ਵੀ ਅਮਰੀਕਾ ਕੈਨੇਡਾ ਬਾਈ ਨੂੰ ਕਿੰਨੀ ਕੁ ਯਾਦ ਕਰਦੀ ਹੈ, ਕਿੰਨੇ ਸਨਮਾਨਿਤ ਵੀ ਕਰਦੇ ਨੇ। ਬਾਈ ਮੈਨੂੰ ਜਿਉਂਦੇ ਰਹਿਣ ਬਾਹਰਲੇ ਲੋਕ ਸਨਮਾਨਿਤ ਕਰਨ ਵਾਲੇ, ਵੀਹ ਵੀਹ ਹਜ਼ਾਰ ਪੱਚੀ ਪੱਚੀ ਹਜ਼ਾਰ ਮੇਰੇ ਖਾਤਿਆਂ 'ਚ ਵੀ ਆਉਂਦਾ ਹੈ, ਪਰ ਮੈਂ ਉਹਨਾਂ ਦੀ ਦੇਣ ਨਹੀਂ ਦੇ ਸਕਦਾ। ਅੱਜ ਕੀ ਹੋ ਗਿਆ ਜੇ ਮੈਂ ਦੋ ਚਾਰ ਹਜ਼ਾਰ ਦੀਆਂ ਟਰੋਫੀਆਂ ਇਹਨਾਂ ਗਰੀਬਾਂ ਨੂੰ ਦੇ ਦੂੰਗਾ, ਕੋਈ ਵੱਡੀ ਗੱਲ ਨਹੀਂ। ਗਰੀਬ ਗਰੀਬ ਦੀ ਹੈਲਪ ਕਰਦਾ ਹੁੰਦਾ ਹੈ। ਮੈਂ ਖੁਦ ਗਰੀਬੀ ਚੋਂ ਉੱਠ ਕੇ ਗਰੀਬ ਹਾਂ, ਗਰੀਬਾਂ ਦਾ ਬੱਚਾ, ਤਾਂ ਗਰੀਬੀ ਦੇ ਨਾਲ ਜੁੜਿਆ ਹੋਇਆ। ਗਰੀਬ ਗਰੀਬ ਦਾ ਸਾਥ ਸਦਾ ਦੇਊ। ਜਿਉਂਦਾ ਰਹੇ ਮੇਰਾ ਭਰਾ ਕੈਨੇਡਾ ਦੇ ਵਿੱਚ ਬੈਠਾ ਇੱਕ ਤਰਸੇਮ ਸਿੰਘ, ਜਿਹੜਾ ਕਿ ਮੇਰੀ ਸਿਹਤ ਦੇ ਵਾਸਤੇ ਹਰ ਮਹੀਨੇ ਮੈਨੂੰ ਦਸ ਹਜ਼ਾਰ ਰੁਪਇਆ ਭੇਜਦਾ ਫ੍ਰੀ ਖਾਤੇ। ਅਨਪੜ੍ਹ ਜ਼ੀਰੋ ਬੰਦਾ ਮੈਂ, ਪਰ ਉਹ ਮਾਲਕ ਦਾ ਹੱਥ ਹੈ ਮੇਰੇ ਤੇ। ਬੱਕਰੀ ਪਾਲਣ ਧੰਦੇ ਨੂੰ ਮੈਂ ਲੈ ਕੇ ਚੱਲਿਆ, ਜਿਹੜੇ ਕਿ ਮੈਨੂੰ ਬਾਹਰ ਚੇਅਰਮੈਨ ਸਾਡੇ ਬਲਵਿੰਦਰ ਮਾਨ ਜੀ, ਧੰਨਵਾਦ ਕਰਦਾ ਮੈਂ ਉਹਨਾਂ ਦੀ, ਵੱਡੀ ਮੰਡੀ ਮੈਂ ਲਵਾਈ ਹੈ। ਤੇ ਸਾਡੇ ਲੌਂਗੋਵਾਲੀਆ ਜਗਦੀਸ਼ ਸਿੰਘ ਡਾਕਟਰ, ਲੌਂਗੋਵਾਲੀਆ ਵਿਕਰਮ ਸਿੰਘ ਜੀਤ ਸਿੰਘ ਜੀ, ਮੁੱਲਾਪੁਰ ਵਾਲਾ ਬਾਬਾ ਮਿੱਠੂ ਜੀ, ਜਿਨ੍ਹਾਂ ਨੇ ਮੇਰੀਆਂ ਬਦੌਲਤਾਂ, ਮੇਰੀ ਮੋਹਰ ਲੱਗਦੀ ਹੈ ਤਾਂ ਮੇਰਾ ਅੰਗੂਠਾ ਲੱਗਦਾ। ਅਨਪੜ੍ਹ ਬੰਦਾ ਮੈਂ, ਤੁਹਾਡੇ ਨਗਰ ਖੇੜੇ ਦਾ ਦਿੜਬੇ ਦਾ ਜਵਾਕ ਹਾਂ ਮੈਂ, ਰਬਾਰੀਆਂ ਦਾ ਮੁੰਡਾ, ਜਮਾ ਗਰੀਬ। ਮੈਨੂੰ ਅੱਜ ਪ੍ਰਮਾਤਮਾ ਨੇ ਮੰਡੀਆਂ ਦੀ ਦੇਣ ਬਖਸ਼ੀ, ਤਾਂ ਉਹ ਮੰਡੀਆਂ ਮੈਂ ਲਵਾਈਆਂ ਬੱਕਰੀਆਂ ਦੀਆਂ। ਬੱਕਰੀਆਂ ਦੀਆਂ ਮੰਡੀਆਂ ਦੇ ਵਿੱਚ ਮੇਰਾ ਪ੍ਰਮਾਤਮਾ ਨੇ ਨਾਂ ਰੋਸ਼ਨ ਕਰਿਆ, ਤੁਹਾਡੇ ਨਗਰ ਦਾ ਕਰਿਆ, ਮੇਰਾ ਨਹੀਂ, ਇਹ ਤੁਹਾਡੇ ਨਗਰ ਦਾ ਨਾਂ ਹੈ। ਤੇ ਤੜਕੇ ਵੀ ਮੈਂ ਪੰਜ ਵਜੇ ਜਾਣਾ ਹੈ, ਦੋ ਚਾਰ ਦਿਨ ਨਹੀਂ ਮੁੜਦਾ। ਚਲੋ ਮਿਹਨਤ ਮਜ਼ਦੂਰੀ ਮੈਂ ਕਰਕੇ ਮੇਰੇ ਘਰੇ ਆਉਣਾ, ਚੇ ਗਿੱਧੇ ਪਾਉਣਾ, ਚੇ ਭੰਗੜੇ ਪਾਉਣਾ, ਚੇ ਨੱਚਦਾ। ਠੱਗੀ ਨਹੀਂ ਮਾਰੀ, ਯਾਰੀ ਨਹੀਂ, ਚੋਰੀ ਨਹੀਂ ਕਰੀ, ਹੱਕ ਹਲਾਲ ਦੀ ਕਮਾਈ ਕਰਦਾ। ਚਲੋ ਥੋੜੀਆਂ ਜਿਹੀਆਂ ਬੱਕਰੀਆਂ ਵੀ ਨੇ ਮੇਰੇ ਲਵੇ। ਆ ਮੇਰੀ ਟੀਮ ਖੜੀ ਆ ਪਿਛਲੇ ਪਾਸੇ, ਮੇਰੇ ਜਵਾਕ ਵੀ ਨੇ ਤੇ ਬੱਕਰੀਆਂ ਵਾਲੇ ਮੇਰੇ ਬੰਦੇ ਵੀ ਰੱਖੇ ਹੋਏ ਨੇ। ਪਹਿਲੇ ਦਿਨੋਂ ਮੈਂ ਬੱਕਰੀਆਂ ਦੇ ਬਣਾਇਆ ਹੋਇਆ। ਹੋਰ ਮੇਰੇ ਕਿਹੜਾ ਕੋਈ ਖੇਤ ਨਹੀਂ, ਜ਼ਮੀਨ ਨਹੀਂ ਬਾਈ, ਬੱਕਰੀਆਂ ਦੇ ਸਿਰ ਤੇ ਖਾਧੇ ਹੋਏ ਨੇ। ਤੇ ਬਾਈ ਧੰਨਵਾਦ ਕਰਦਾ ਮੈਂ ਓਨਰ ਨੇ ਜਿਹੜੇ ਸਾਡੇ ਬਲਵਿੰਦਰ ਮਾਨ ਜੀ, ਬਾਬਾ ਮਿੱਠੂ ਜੀ, ਵਿਕਰਮਜੀਤ ਜੀ ਤੇ ਆਪਣੇ ਬੇਗਾ ਲਹਿਰਾ ਮੰਡੀ ਆਪਣੇ ਜ਼ਿਮੀਂਦਾਰ ਉਹ ਕੁਲਦੀਪ ਜੀ, ਜਿਨ੍ਹਾਂ ਦੀ ਬਦੌਲਤ ਅਸੀਂ ਅੱਜ ਮੰਡੀਆਂ ਦੇ ਵਿੱਚ ਖੜੇ ਹਾਂ, ਮੰਡੀਆਂ ਲਵਾਈਆਂ ਨੇ, ਗਰੀਬ ਨੂੰ ਧੰਦਾ ਦਿੱਤਾ। ਅੱਜ YouTube channel ਨੇ ਘਰ ਘਰ ਬੱਕਰੀ ਬਣਾਤੀ। ਬੱਕਰੀ ਦੇ ਵਿੱਚ, ਭੇਡ ਦੇ ਵਿੱਚ ਬਹੁਤ ਕਮਾਈ ਹੈ ਤੇ ਮੱਝ ਦੇ ਵਿੱਚ ਇੰਨੀ ਕਮਾਈ ਨਹੀਂ, ਤੁਹਾਨੂੰ ਪਤਾ ਹੀ ਹੈ ਵੀ ਅੱਧ ਵਿਚਾਲੇ ਲੱਤ ਮਾਰੇ ਜਾਂਦੀ ਹੈ। ਬੱਕਰੀ ਦਾ ਗਰੀਬ ਦਾ ਗਰੀਬ ਧਨ ਹੈ, ਤਾਂ ਬੱਕਰੀਆਂ ਦੇ ਨਾਲ ਜੁੜਿਆ ਹੋਇਆ ਬਾਈ। ਮੈਂ ਹਰ ਮੰਡੀਆਂ ਦੇ ਵਿੱਚ ਸੌਦੇ ਕਰਾਉਣਾ, ਸੌਦੇ ਵਧੀਆ ਕਰਾਉਣਾ। ਇਹ ਨਹੀਂ ਪਤਾ ਮਹਿਫਲ ਕਿੰਨੀ ਕੁ ਲਾ ਦਾਂ, ਇਹ ਨਹੀਂ ਪਤਾ ਉਸ ਟਾਈਮ ਤੇ ਮੈਂ ਨੱਚਣ ਭੰਗੜੇ ਵੀ ਪਾਉਣ ਲੱਗ ਜਾਂ। ਮੇਰੇ ਨਾਲ ਅੱਜ ਤਾਂ ਮੇਰੇ ਮੁੰਡੇ ਦਾ ਹੀ ਚੈਨਲ ਹੈ, ਇਹ ਵੀ ਫੁੱਲ ਚੱਲ ਰਿਹਾ, ਦੁਆ ਹੈ ਮੇਰੇ ਤੇ ਰੱਬ ਦੀ। ਤਾਂ ਬਾਕੀ ਕੱਲ ਨੂੰ ਦੇਖ ਲਿਓ ਤੁਹਾਡੇ ਬਾਈ ਦੇ ਮੈਕ ਕਿੱਥੇ ਤੱਕ ਲੱਗੇ ਹੋਏ ਹੋਣਗੇ ਤੇ ਚਾਲੀ ਮੇਰੇ ਨਾਲ ਮੇਰੇ ਬਾਡੀਗਾਰਡ ਵੀ ਹੋਣਗੇ।
ਮੰਡੀਆਂ ਦੇ ਵਿੱਚ ਤੁਸੀਂ ਦੇਖਦੇ ਹੋਵੋਗੇ, ਹਰ ਦੇ ਮੈਂ ਦਿਲਾਂ ਦੇ ਵਿੱਚ ਆ, ਹਰ ਦੀਆਂ ਜੇਬਾਂ ਦੇ ਵਿੱਚ ਆ। ਧੰਨਵਾਦ, ਸਤਿ ਸ੍ਰੀ ਅਕਾਲ ਸਾਡੇ ਦਿੜਬਾ ਨਗਰ ਨੂੰ ਤੇ ਪੂਜਾ ਨਖਰੋ ਐਂਡ ਪਾਰਟੀ, ਡਰਾਮਾ ਪਾਰਟੀ। ਤੇ ਅੱਜ ਸਾਡੇ ਨਗਰ ਦੇ ਵਿੱਚ ਮੈਨੂੰ ਲੱਗਦਾ ਹੈ ਵੀ ਪੰਦਰਾਂ ਵੀਹ ਦਿਨ ਪ੍ਰਧਾਨ ਜੀ ਨੂੰ ਹੋ ਗਏ ਉਹਨੇ ਡਰਾਮਾ ਕਰਦੇ ਨੂੰ। ਕਦੇ ਤਾਂ ਬੇਸ਼ੱਕ ਮੈਂ ਲੇਟ ਹੋ ਜਾ ਮੰਡੀਆਂ ਚੋਂ ਆਉਣਾ, ਵੇਲੇ ਕੁਵੇਲੇ ਦੋ ਚਾਰ ਦਿਨ ਆਉਂਦਾ ਨਹੀਂ। ਹੁਣ ਮੈਂ ਕੱਲ ਨੂੰ ਜਾਊਂਗਾ, ਤਿੰਨ ਚਾਰ ਦਿਨ ਨਹੀਂ ਆਉਂਦਾ ਤੇ ਉਹਦੇ ਤਾਂ ਗੈਰ ਹਾਜ਼ਰੀ ਮੇਰੀ ਹੋ ਜਾਂਦੀ ਹੈ। ਨਹੀਂ ਮੈਂ ਬਾਈ ਪ੍ਰਧਾਨ ਜੀ ਲਵੇ ਆ ਕੇ ਜੇ ਮੈਥੋਂ ਇੱਕ ਰੁਪਿਆ ਸਰੇ ਬਾਈ, ਮੈਂ ਹਾਜ਼ਰੀ ਜ਼ਰੂਰ ਲਵਾਉਣਾ। ਉਹ ਤੁਹਾਨੂੰ ਆਪਣੇ ਪ੍ਰਧਾਨ ਜੀ ਦੱਸਣਗੇ ਗਊਸ਼ਾਲਾ ਵਾਲੇ। ਬਾਕੀ ਜੇ ਖਿਮਾ ਦਾ ਜਾਚਕ ਆਂ, ਕੋਈ ਮੈਥੋਂ ਗਲਤੀ ਹੋ ਗਈ ਹੋਵੇ ਤਾਂ ਮੈਨੂੰ ਮਾਫ ਕਰਿਓ ਬਾਈ। ਧੰਨਵਾਦ, ਸਤਿ ਸ੍ਰੀ ਅਕਾਲ।